ਕੈਮਿਸਟ ਦੇ ਬਾਹਰ ਲਿਖਿਆ ਸੀ, "ਬੰਦੂਕ ਦੀ ਗੋਲੀ ਜਾਨ ਕੱਢਦੀ ਏ, ਪਰ ਸਾਡੀ ਗੋਲੀ ਜਾਨ ਬਚਾਉਂਦੀ ਏ।" ਗੋਲ-ਗੱਪੇ ਵਾਲੇ ਨੇ ਲਿਖਵਾਇਆ ਸੀ, "ਮੇਰੀ ਰੇਹੜੀ 'ਤੇ ਦਿਲ ਬੇਸ਼ੱਕ ਛੋਟਾ ਰੱਖੋ, ਪਰ ਮੂੰਹ ਦਾ ਵਾਕ ਵੱਡਾ ਰੱਖਣਾ ਪੈਣਾ।" ਰੈਸਟੋਰੈਂਟ ਵਾਲੇ ਨੇ ਤਾਂ ਹੱਦ ਹੀ ਕਰ ਦਿੱਤੀ। ਆਖੇ, "ਘਰ ਦੀ ਮੁਰਗੀ ਦਾਲ ਬਰੋਬਰ, ਬਿਨਾਂ ਝਿਜਕ ਅੰਦਰ ਲੰਘ ਆਵੋ, ਇੱਥੇ ਘਰ ਵਰਗਾ ਖਾਣਾ ਬਿਲਕੁਲ ਵੀ ਨਹੀਂ ਮਿਲਦਾ।" ਫਰੂਟ ਵਾਲੇ ਠੇਲ੍ਹੇ 'ਤੇ ਲਿਖਿਆ ਸੀ, "ਤੁਸੀਂ ਸਿਰਫ਼ ਕਰਮ ਕਰੋ, ਫਲ ਅਸੀਂ ਦੇਵਾਂਗੇ।" ਗਲੀ ਦੇ ਬਾਹਰ ਹੋਕਾ ਦਿੱਤਾ ਜਾ ਰਿਹਾ ਸੀ, "ਇੱਕ ਸੌ ਪੈਂਤੀ ਖਰਚੋ ਤੇ ਸਾਰੀ ਉਮਰ ਬੈਠ ਕੇ ਖਾਓ।" ਬਾਹਰ ਨਿਕਲੀ ਤਾਂ ਚਟਾਈ ਵੇਚਣ ਵਾਲਾ ਸੀ। ਘੜੀ-ਸਾਜ਼ ਦੇ ਬਾਹਰ ਮੋਟੇ-ਮੋਟੇ ਅੱਖਰਾਂ ਵਿੱਚ ਲਿਖਿਆ ਸੀ, "ਨੱਸੇ ਜਾਂਦੇ ਟਾਈਮ ਨੂੰ ਹਮੇਸ਼ਾ ਵੱਸ ਵਿੱਚ ਰੱਖੋ, ਕੰਧ 'ਤੇ ਟੰਗ ਕੇ ਜਾਂ ਫਿਰ ਗੁੱਟ 'ਤੇ ਬੰਨ੍ਹ ਕੇ।" ਪੱਖੇ-ਕੂਲਰ ਵੇਚਣ ਵਾਲੇ ਦੇ ਬਾਹਰ ਲਿਖਿਆ ਸੀ, "ਜੇ ਬਾਹਰੀ ਦੁਨੀਆ ਵਿੱਚ ਤੁਹਾਡਾ ਕੋਈ ਫੈਨ ਨਹੀਂ ਹੈ ਤਾਂ ਇੱਕ ਸਾਥੋਂ ਲੈ ਜਾਵੋ।" ਲੈਬਾਰਟਰੀ ਦੇ ਬਾਹਰ ਲਿਖਿਆ ਸੀ, "ਤੁਸੀਂ ਸਾਨੂੰ ਖ਼ੂਨ ਦਿਓ, ਅਸੀਂ ਤੁਹਾਨੂੰ ਰਿਪੋਰਟ ਦੇਵਾਂਗੇ।" ਗੰਨੇ ਦਾ ਰਸ ਵੇਚਣ ਵਾਲੇ ਦੇ ਵੇਲਣੇ 'ਤੇ ਲਿਖਿਆ ਸੀ, "ਅਸੀਂ ਰੂਹ ਵਿੱਚ ਨਿੰਬੂ ਨਿਚੋੜਦੇ ਹਾਂ ਤਾਂ ਕਿ ਮੁੜ੍ਹਕੇ ਰਾਹੀਂ ਨਿਕਲ ਗਿਆ ਕਿੰਨਾ ਕੁਝ ਵਾਪਸ ਮੋੜ ਲਿਆਂਦਾ ਜਾਵੇ।" ਬਿਜਲੀ ਦਾ ਸਾਮਾਨ ਵੇਚਣ ਵਾਲੇ ਦੇ ਕਾਊਂਟਰ 'ਤੇ ਲਿਖਿਆ ਸੀ, "ਤੁਹਾਡੇ ਦਿਮਾਗ਼ ਦੀ ਬੱਤੀ ਭਾਵੇਂ ਜਗੇ ਜਾਂ ਨਾ ਜਗੇ, ਸਾਡਾ ਬੱਲਬ ਜ਼ਰੂਰ ਜਗੂ।" ਵਾਲ ਲਈ ਤੇਲ ਬਣਾਉਣ ਵਾਲੀ ਕੰਪਨੀ ਦੇ ਗੇਟ 'ਤੇ ਲਿਖੇ ਅੱਖਰ ਸਨ, "ਰੱਬ ਹੀ ਨਹੀਂ, ਅਸੀਂ ਵੀ ਤੁਹਾਡਾ ਵਾਲ-ਵਾਲ ਬਚਾ ਸਕਦੇ ਹਾਂ।" ਕਿੰਡਰਗਾਰਟਨ ਸਕੂਲ ਦੇ ਬਾਹਰ ਲਿਖਿਆ ਸੀ, "ਨਿਆਣੇ ਤੰਗ ਕਰਦੇ ਤਾਂ ਇੱਥੇ ਛੱਡ ਜਾਵੋ, ਅਸੀਂ ਆਪਣੇ ਸਟਾਫ਼ ਨੂੰ ਨਿਆਣਿਆਂ ਦੀਆਂ ਸ਼ਰਾਰਤਾਂ ਹੱਸ-ਹੱਸ ਕੇ ਸਹਿਣ ਦੀ ਤਨਖ਼ਾਹ ਦਿੰਦੇ ਹਾਂ।" ਮੈਨੂੰ ਪੱਕਾ ਯਕੀਨ ਹੈ, ਤੁਸੀਂ ਇਹ ਸਭ ਕੁਝ ਪੜ੍ਹਦਿਆਂ ਉਂਝ ਹੀ ਹੱਸ ਰਹੇ ਹੋਵੋਗੇ, ਜਿੱਦਾਂ ਮੈਂ ਲਿਖਦਿਆਂ ਆਪ ਮੁਹਾਰੇ ਹੱਸਿਆ ਸਾਂ। ਦੋਸਤੋ, ਹੱਸਣਾ ਬਹੁਤ ਜ਼ਰੂਰੀ ਹੈ। ਕੌੜੀ ਹਕੀਕਤ, ਅਸੀਂ ਹੱਸਣਾ ਭੁੱਲ ਗਏ ਹਾਂ। ਚੇਤੇ ਕਰੋ ਨਿੱਕੇ ਹੁੰਦਿਆਂ ਦੇ ਹਾਸੇ। ਸਕੂਲੋਂ ਕੁੱਟ ਖਾਂਦਿਆਂ ਵੀ ਹਾਸਾ ਨਿਕਲ ਜਾਂਦਾ, ਪੀੜ ਭੁੱਲ ਜਾਂਦੀ। ਫਿਰ ਸਾਨੂੰ ਵੇਖ ਟੀਚਰ ਵੀ ਹੱਸ ਪੈਂਦੀ। ਉੱਠਦਿਆਂ, ਬੈਠਦਿਆਂ, ਸੌਂਦਿਆਂ, ਖੇਡਦਿਆਂ, ਖਾਂਦਿਆਂ, ਪੀਂਦਿਆਂ, ਪੜ੍ਹਦਿਆਂ, ਇੱਥੋਂ ਤੱਕ ਕਿ ਖੇਤਾਂ ਵਿੱਚ ਹੌਲੇ ਹੋਣ ਬੈਠਿਆਂ ਵੀ ਮੱਲੋ-ਮੱਲੀ ਨਿਕਲ ਜਾਂਦੇ ਹਾਸੇ। ਬੇਫ਼ਿਕਰੀ, ਬੇਪਰਵਾਹੀ ਅਤੇ ਸੀਮਤ ਸੋਚ ਦੇ ਹਾਸੇ। ਬਹੁਤ ਲੰਮੀ ਉਧੇੜ-ਬੁਣ ਨਹੀਂ ਸੀ ਹੁੰਦੀ। ਬੱਸ ਰਾਤ ਦੀ ਰੱਜਵੀਂ ਰੋਟੀ ਮਗਰੋਂ ਕੋਠੇ 'ਤੇ ਵਿਛਿਆ ਬਿਸਤਰਾ ਦਿਸ ਪਵੇ ਤਾਂ ਬਾਸਾਂ ਖਿੜ ਜਾਇਆ ਕਰਦੀਆਂ, ਸਵੇਰ ਦੀ ਸਵੇਰ ਵੇਖੀ ਜਾਊ। ਇੱਕ ਦਿਨ ਟਿੰਮ 'ਤੇ ਇੱਕ ਲਾਹੌਰੀਆ ਯਾਰ ਆ ਗਿਆ। ਪੁੱਛਣ ਲੱਗਾ, "ਸਰਦਾਰਾ, ਚੁੱਪ ਬੈਠਾਂ, ਸਭ ਖ਼ੈਰੀਅਤ ਏ?" ਆਖਿਆ, "ਸਭ ਠੀਕ ਏ।" ਪਰ ਨਾ ਮੰਨਿਆ, ਆਖੇ, "ਝੂਠ ਮਾਰਦਾ ਪਿਆ ਏਂ।" ਫੇਰ ਪੁੱਛਣ ਲੱਗਾ, "ਇੱਥੋਂ ਤੇਰੇ ਘਰ ਦੀ ਕਿੰਨੀ ਕੁ ਵਾਟ ਐ?" ਆਖਿਆ, "ਪੰਜ-ਸੱਤ ਮਿੰਟ ਦੀ।" ਕਹਿੰਦਾ, "ਇੱਕ ਕੰਮ ਕਰੀਂ, ਘਰ ਨੂੰ ਜਾਂਦਾ ਕਾਰ ਚਲਾਉਂਦਾ ਹੋਇਆ ਬਿਨਾਂ ਵਜ੍ਹਾ ਉੱਚੀ-ਉੱਚੀ ਹੱਸੀ ਜਾਵੀਂ, ਫੇਰ ਘਰ ਜਾ ਕੇ ਮੈਨੂੰ ਫ਼ੋਨ ਲਾਵੀਂ।" ਇੰਜ ਹੀ ਕੀਤਾ, ਪੂਰੇ ਸੱਤ ਮਿੰਟ ਮੈਂ ਉੱਚੀ-ਉੱਚੀ ਹੱਸਿਆ। ਸਟਾਪ ਸਾਈਨ 'ਤੇ ਇੱਕ ਗੋਰੀ ਹੈਰਾਨ ਹੋਈ ਜਾਵੇ, ਭਾਵੇਂ ਸ਼ਾਇਦ ਪਾਗਲ ਹੋ ਗਿਆ। ਘਰੇ ਅੱਪੜਿਆ ਤਾਂ ਦਿਲ ਹੌਲਾ ਹੋ ਚੁੱਕਿਆ ਸੀ। ਦਿਮਾਗ਼ ਦੀਆਂ ਬੰਦ ਪਈਆਂ ਬਾਰੀਆਂ ਖੁੱਲ੍ਹ ਗਈਆਂ ਸਨ, ਚਿਹਰਾ ਖਿੜ ਗਿਆ ਸੀ ਤੇ ਹੋਰ ਵੀ ਕਿੰਨਾ ਕੁਝ ਇੰਜ ਲੱਗਿਆ ਕਦੇ ਨਾ ਮੁੱਕ ਗਿਆ, ਕਿੰਨਾ ਕੁਝ ਅਰਸੇ ਬਾਅਦ ਜਿਉਂਦਾ ਹੋ ਗਿਆ ਹੋਵੇ। ਸੋ ਦੋਸਤੋ, ਜੇ ਹੌਲੇ ਫੁੱਲ ਹੋਣਾ ਏ ਤਾਂ ਉੱਚੀ-ਉੱਚੀ ਹੱਸਣਾ ਪਵੇਗਾ, ਬਿਨਾਂ ਵਜ੍ਹਾ, ਬਿਨਾਂ ਕਿਸੇ ਕਾਰਨ। ਕੋਈ ਬੇਸ਼ੱਕ ਜਿੰਨਾ ਮਰਜ਼ੀ ਪਾਗਲ ਸਮਝੀ ਜਾਵੇ, ਜਾਨ ਹੈ ਤਾਂ ਜਹਾਨ ਹੈ, ਵਰਨਾ ਜਿਸ ਦਿਨ ਆਪ ਮੋਏ ਤਾਂ ਜੱਗ ਪਰਲੋ ਤਾਂ ਪੱਕੀ ਹੋਣੀ ਹੀ ਹੈ। ਇਸ ਤਰ੍ਹਾਂ ਦੀਆਂ ਕਹਾਣੀਆਂ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਕਰੋ। ਜੇਕਰ ਵੀਡੀਓ ਚੰਗੀ ਲੱਗੀ ਤਾਂ ਵੱਧ ਤੋਂ ਵੱਧ ਸ਼ੇਅਰ ਤੇ ਲਾਈਕ ਕਰੋ। ਧੰਨਵਾਦ।